ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਗੋਧੇ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ। ਜਗਦੀਪ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਮਿੱਤਰੋ ਤੁਹਾਨੂੰ ਤਿੰਨ ਦਿਖਾ ਦੇਣੇ ਆ, ਤਿੰਨਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਲੈ ਦੇਣੀ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਜਗਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵਧੀਆ ਵੀਰੇ, ਹਾਂ ਸਾਰਾ ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾ? ਚਲੋ ਸ਼ੁਕਰ ਆ। ਅੱਜ ਜਾਨਵਰ ਕਿੰਨੇ ਜਗਦੀਪ ਬਾਈ?
ਅੱਜ ਤਿੰਨ ਆ ਵੀਰੇ, ਜਾਨਵਰ ਤਾਂ ਚਾਰ ਸੀਗੇ, ਇੱਕ ਵੈਗ ਗਈ ਤੁਹਾਡੇ ਆਉਣ।
ਤਿੰਨ। ਠੀਕ ਠੀਕ, ਤਿੰਨ ਜਾਨਵਰ ਅੱਜ ਹਨਾ ਬਾਈ?
ਹਾਂ ਤਿੰਨ ਜਾਨਵਰ।
ਅੱਛਾ, ਇੱਕ ਗਿਰ ਵੀ ਲੈ ਕੇ ਆ ਗਿਆ ਅੱਜ।
ਹਾਂ ਇੱਕ ਗਹਿਰ ਅੱਜ
ਠੀਕ ਆ ਯਾਰ, ਇਹ ਕਿੱਥੋਂ ਲਿਆਂਦਾ ਸ਼ਿਕਾਰ ਫਿਰ?
ਇਹ ਤੋਂ ਧਰਮਕੋਟੇ ਲਿਆ ਡੇਰੇ ਤੋਂ।
ਠੀਕ ਆ, ਸੂਆ ਸਵਾਈ ਆ ਹਨਾ ਵੀਰੇ?
ਹਾਂ ਸੂਇਆ ਸਵਾਇਆ ਬੱਚਾ ਮਗਰਾ,
ਠੀਕ, ਕਿੰਨੇ ਦੁੱਧ ਤੇ ਚੱਲਦੀ ਵੀਰੇ?
ਦੁੱਧ ਹੋਊਗਾ ਬਾਰਾਂ ਲੀਟਰ, ਆਪਾਂ ਗਿਆਰਾਂ ਲੀਟਰ ਕਹਿ ਕੇ ਦਵਾਂਗੇ। ਇੱਕ ਮਹੀਨਾ ਤੇ ਦਸਾਂ ਦਿਨਾਂ ਦੀ ਸੂਈ ਦੱਸੀ ਆ ਸੰਤਾਂ ਨੇ।
ਠੀਕ ਆ ਬਾਈ, ਚੋਣ ਚਾਣ ਨੂੰ ਠੰਡੀ ਆ ਵੱਡੇ ਬਾਈ?
ਹਾਂ ਪੂਰੀ ਠੰਡੀ ਆ, ਮੂੰਹ ਤੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ ਪਹਿਲਣੀ ਆ ਇਹ।
ਹਾਂ ਪਹਿਲਣ ਪਹਿਲਣ।
ਠੀਕ ਆ ਬਾਈ, ਬੈਠ ਚੰਗੀ ਆ ਯਾਰ ਹਨਾ।
ਹਾਂ ਵੱਡੀ ਵੱਡੀ ਬਹੁਤ,
ਲਿਆਈ ਕੱਢੀ ਬਾਹਰ ਨੂੰ ਜਗਦੀਪ ਬਾਈ ਇਹਨੂੰ। ਨਹੀਂ ਲੈ ਵੀ ਮਿੱਤਰੋ, ਤੁਹਾਨੂੰ ਮੈਂ ਬਾਹਰ ਕੱਢ ਕੇ ਦਿਖਾਉਣਾ ਵੈੜ। ਜਾਤ ਜੂਤ ਗਹਿਰਾ ਵਾਲੀ ਪੂਰੀ ਆ ਕਰਮ ਵਾਲੀ ਤੇ ਵੇਖੋ ਬਾਈ। ਹਾਂ, ਕੁਆਲਿਟੀ ਬਹੁਤ ਚੰਗੀ ਆ, ਨੱਬੇ ਪਰਸੈਂਟ ਕੁਆਲਿਟੀ ਦੇ ਵਿੱਚ ਵੱਛੀ ਆ ਬਾਈ।
ਧੁੰਨ ਧੁੰਨ ਬਹੁਤ ਆ, ਠੰਡੀ ਠੰਡੀ ਬਹੁਤ ਸਰਬ ਬਈ। ਹਾਂ ਐ ਪੁੱਤ ਐ ਡਰਦੀ ਆ ਥੋੜੀ।
ਆ ਜਾ ਪੁੱਤ ਓਏ, ਨਾ ਡਰਦੀ ਕਾਹਤੋਂ ਆ ਮੇਰੇ ਤੋਂ? ਮੈਂ ਤਾਂ ਤੈਨੂੰ ਵੇਚਣਾ। ਆ ਵੇਖ ਬਾਈ, ਲੈ ਆ ਵੀਰੇ, ਕੱਦ ਕੁੱਦ ਵੀ ਬਹੁਤ ਆ, ਵੱਡੀ ਬੁੱਢੀ ਹਨਾ।
ਥਾਣ ਬਹੁਤ ਚੰਗਾ ਲੱਗਾ, ਮਈਆਂ ਵਰਗਾ ਥਾਣਾ ਬਈ ਵੇਲਾ, ਜੈਲੀ ਜੂਲੀ ਬਹੁਤ ਆ ਚੋਣ ਨੂੰ, ਨਿਆਣਾ ਨਿਊਣਾ ਪਾ ਕੇ ਜਿਵੇਂ ਮਰਜ਼ੀ ਚੋਈ ਆ।
ਹੂੰ, ਚੋਣ ਚਾਣ ਬਾ ਚੰਗਾ ਹਨਾ ਬਾਈ। ਹੂੰ, ਠੀਕ ਆ ਬਾਈ, ਸੀਲ ਆ ਜਾਣੀ ਕਿ।
ਹਾਂ ਦੁੱਧ ਬਾਰਾਂ ਕਿਲੋ ਆ, ਆਪਾਂ ਗਿਆਰਾਂ ਕਿਲੋ ਦੀ ਗਾਰੰਟੀ ਦਵਾਂਗੇ।
ਠੀਕ ਆ, ਦੁੱਧ ਵੀ ਠੀਕ ਆ ਕਰਮ ਵਾਲੀ ਦੇ ਥੱਲੇ ਆ, ਮਈਆਂ ਵਰਗਾ ਦੁੱਧ ਹੋਊਗਾ ਨਾਲੇ।
ਹਾਂ ਹਾਂ ਮਈਆਂ ਵਰਗਾ, ਮਈਆਂ ਵਰਗਾ।
ਹੂੰ ਹੂੰ
ਇਹਨਾਂ ਦੀ ਤਾਂ ਤੈਨੂੰ ਪਤਾ ਹੀ ਆ ਬਾਈ, ਤੂੰ ਵੀ ਵੇਚਦਾ ਪਸ਼ੂ ਹਨਾ। ਇਹਨਾਂ ਦੀਆਂ ਛੇ ਸਾਢੇ ਛੇ ਛੇ ਫੈਂਟ ਵਾਲੀਆਂ
ਹਾਂ, ਨਹੀਂ ਚੰਗੀ ਆ ਜੀ, ਮੱਝ ਮੱਝ ਦੇ ਮੁਕਾਬਲੇ ਘਰੇ ਦੁੱਧ ਬੱਚਿਆਂ ਨੂੰ ਪਿਆਉਣ ਨੂੰ ਗਹਿਣਾ ਚੀਜ਼ ਆ ਇਹ।
ਮੱਝ ਦੇ ਮੁਕਾਬਲੇ। ਜੇ ਗੱਲ ਸੁਣ ਲਾ ਮੇਰੀ, ਇੰਨੇ ਦੀ ਕਿਸੇ ਨੇ ਖਾਲੀ ਵੱਛੀ ਨਹੀਂ ਦੇਣੀ ਜਿੰਨੇ ਦੀ ਆਪਾਂ ਇਹ ਦੇਣੀ ਹੈ।
ਹੂੰ, ਕਿੰਨੇ ਦੀ ਦੇ ਦਈਏ ਬਾਈ? ਕਿੰਨੇ?
ਚੌਂਤੀ ਹਜ਼ਾਰ ਚੋਂ ਸੌ ਕਿਲੋਮੀਟਰ ਫ੍ਰੀ।
ਚੌਂਤੀ ਹਜ਼ਾਰ ਦੇ ਸੌ ਕਿਲੋਮੀਟਰ ਪਹੁੰਚ ਫਰੀ। ਠੀਕ ਆ ਯਾਰ ਬਾਈ ਫਿਰ ਯਾਰ ਇਹਨਾਂ ਦਾ ਸਾਂਭਣ ਤੇ ਹੀ ਪੈਣ ਨਾ ਕੁੜੇ ਟਾਈਮ ਲੱਗ ਜਾਂਦਾ, ਤਿੰਨ ਸਾਲ ਦਾ ਪਸ਼ੂ ਬੱਚੀ ਖਾ ਜਾਂਦੀ ਹੈ।
ਹਾਂ ਤੇਰੇ ਵਾਸਤੇ ਆਊਗੀ। ਹਾਂ ਵੱਛੀ ਵੀ ਵੇਖ ਲਾ ਕਿੱਡੀ ਵੱਡੀ ਆ, ਠੀਕ ਹੈ ਨਾ, ਮੂੰਹ ਤੋਂ ਵੀ ਛੇ ਦੰਦ।
ਹੂੰ, ਅੱਛਾ ਇੱਕ ਗੱਲ ਹੋਰ ਆ ਵੀ ਮੰਨ ਲਾ ਜੇ ਹੁਣ ਉੱਨੀ ਇੱਕੀ ਜੇ ਨਿਆਣੇ ਨੂੰ ਨੇ ਪਾਉਣ ਤੋਂ ਕਰਦੀ ਕੁਰਦੀ ਤਾਂ ਨਹੀਂ ਜਮਾਂ?
ਨਾ ਨਾ ਜਮਾਂ ਹੀ ਨਹੀਂ, ਜਮਾਂ ਹੀ ਨਹੀਂ, ਪੂਰੀ ਜਾਣੀ ਆ।
ਠੀਕ ਆ, ਓਕੇ ਠੀਕ। ਅੱਛਾ ਦੋ ਨੰਬਰ ਵਾਲੀ ਬੈਠ ਜਿਹੜੀ ਕਾਲੀ ਬਾਈ ਗੱਭਣਾ, ਇਹਦੇ ਕਿੰਨੇ ਦਿਨ ਬਾਕੀ ਹੈ ਬਾਈ?
ਇਹ ਬਾਈ ਗੱਬਣਾ। ਹਾਂ ਇਹ ਲੈ ਜੂਗੀ ਦਸ ਬਾਰਾਂ ਦਿਨ।
ਲਿਆਈ ਬਾਈ ਇਹਨੂੰ, ਦੁੱਧ ਤਾਂ ਦੇ ਦੂਗੀ ਬੱਚੀ ਚੌਦਾਂ ਪੰਦਰਾਂ ਹਜ਼ਾਰ।
ਹੂੰ ਹਾਂ ਚੌਦਾਂ ਪੰਦਰਾਂ ਕਿਲੋ, ਮੂੰਹ ਤੋਂ ਚਾਰ ਦੰਦ।
ਚਾਰ ਦੰਦ
ਹਾਂ ਪਹਿਲੇ ਸੂਏ ਸੂਣਾ।
ਸੁਣਾ ਇਹਨੇ ਹੈ।
ਹਾਂ ਮੂੰਹ ਤੋਂ ਚਾਰ ਦੰਦ,
ਠੀਕ ਆ ਵੀਰੇ, ਤਾਂ ਫੜੀਜੀ ਦਾ ਨਿਸ਼ਾਨ ਪਹਿਲਾਂ ਦਾ ਹੀ ਹੈ ਨਾ।
ਪਹਿਲਾਂ ਹੀ ਆ, ਪਹਿਲਾਂ ਹੀ ਪੁਰਾਣਾ ਹੀ ਬਾਈ।
ਹੂੰ, ਇਹ ਉਦੋਂ ਪਹਿਲਾਂ ਵਾਲੀਆਂ ਵਿਚਾਰੀਆਂ ਆਈਆਂ ਸੀ।
ਹਾਂ
ਹੁਣ ਤਾਂ ਬਣਦੀ ਆਉਂਦੀ ਥੱਲੋਂ ਯਾਰ।
ਹਾਂ ਹਾਂ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀ ਤੇਤੀ ਹਜ਼ਾਰ ਦੀ ਦੇ ਦਾਂਗੇ, ਸੌ ਕਿਲੋਮੀਟਰ ਫ੍ਰੀ।
ਕੀ ਕਹਿੰਦੀ ਦੁੱਧ ਪੀਣ ਵਾਲੇ ਨੂੰ?
ਹਾਂ, ਖਾਲੀ ਵੱਛੀ ਸਾਂਭਣ ਨਾਲੋਂ ਤਾਂ ਚੰਗੀ ਆ, ਖਾਲੀ ਵੱਛੀ ਸਾਂਭਣ ਨਾਲੋਂ ਚੰਗੀ ਆ।
ਥੱਲੋਂ ਚੰਗੀ ਬਣ ਜਾਣਾ ਇਹਨੇ ਹੈਂ, ਥੱਲੋਂ ਚੰਗੀ ਬਣ ਜਾਣਾ ਇਹਨੇ।
ਹਾਂ,
ਮੈਂ ਕਿਹਾ ਥੱਲੋਂ ਇਹਨੇ ਵਧੀਆ ਬਣ ਜਾਣਾ ਬਾਈ।
ਬਹੁਤ ਬਹੁਤ ਖੁੱਲੂਗੀ ਬਾਈ, ਇਹਦਾ ਤੁਰੀ ਆ, ਇਹ ਦਸ ਬਾਰਾਂ ਦਿਨ ਐਵੇਂ ਹੀ ਲੈ ਜਾਣੇ ਨੇ, ਦਸ ਬਾਰਾਂ ਦਿਨ ਐਵੇਂ ਹੀ ਲੈ ਜਾਣੇ।
ਹੂੰ ਇਹ ਵੀ ਚੌਂਤੀ ਹਜ਼ਾਰ ਦੇ ਵਿੱਚ ਹੈ। ਹਾਂ, ਚੌਂਤੀ ਹਜ਼ਾਰ ਦੇ ਵਿੱਚ ਇਹ ਵੀ ਤੇਤੀ, ਸਤਾਹਠ ਹਜ਼ਾਰ ਚ ਜੋੜਾ।
ਤੇਤੀ ਹਜ਼ਾਰ ਚ। ਹਾਂ,
ਲੈ ਵੀ ਮਿੱਤਰੋ, ਸਤਾਹਠ ਹਜ਼ਾਰ ਚ ਜੋੜਾ, ਦੋ ਗਾਵਾਂ ਦੁੱਧ ਵਾਲੀਆਂ, ਜਾਣੀ ਇੱਕ ਤਾਂ ਦੁੱਧ ਪਾਊਗੀ ਭਾਂਡੇ 'ਚ ਤੇ ਇੱਕ ਦਸ ਕੁ ਦਿਨ ਹਜੇ ਲੈਂਦੀ ਆ। ਹੁਣ ਆ ਜਾਓ ਬਾਈ ਤਿੰਨ ਨੰਬਰ ਵਾਲੀ ਬੱਚੀ, ਕਾਲੀ ਵੈੜ ਦਾ ਦੱਸੀ ਬਾਈ।
ਚੱਕ ਇੱਕ ਹੋਰ ਨਿੱਕਾ ਜਿਹਾ ਭਾ।
ਆ ਵਿਕੀ ਹੋਈ ਕਾਲੀ ਬਾਈ?
ਹਾਂ, ਇਹ ਵੇਖ ਗਈ, ਇਹ ਤੁਹਾਡੇ ਆਉਣ ਤੋਂ ਪਹਿਲਾਂ ਹੀ ਵਿਖੀ ਆ ਤੇ ਮਗਰ ਵੱਛੀ ਸੀ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ। ਤੇ ਆਹ ਡੱਬੀ ਬਾਈ?
ਹਾਂ, ਇਹ ਬਾਈ ਕ੍ਰੋਸ ਚ ਪੈਂਦੀ ਐ ਐਚ ਐਫ ਚ, ਠੀਕ ਆ।
ਠੀਕ ਆ, ਠੀਕ ਆ,
ਦੁੱਧ ਗਿਆਰਾਂ ਕਿਲੋ ਆ, ਦਸ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ,
ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ, ਵੱਛਾ ਮਗਰ ਆ, ਠੀਕ ਆ।
ਠੀਕ ਆ,
ਤੇ ਇਹ ਵੀ ਸਰ ਸਿਰਫ ਚੌਂਤੀ ਹਜ਼ਾਰ ਚ ਦੇਣੀ ਆ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਆ ਬਾਈ। ਲਿਆਈ ਖੋਲ ਕੇ ਇਹਨੂੰ ਵੀ ਬਾਹਰ ਨੂੰ।
ਹਾਂ,
ਲੈ ਵੀ ਮਿੱਤਰੋ, ਭਾ ਚੌਂਤੀ ਚੌਂਤੀ ਵਾਲੇ ਕਹਿਣ ਤੋਂ ਭਾਵੇਂ ਆ ਵੀ ਲੱਖ ਰੁਪਈਆ ਨਾ ਤੁਹਾਡੀ ਜੇਬ ਦੇ ਵਿੱਚ ਹੋਇਆ ਤੇ ਤੁਸੀਂ ਤਿੰਨ ਗਾਈਆਂ ਦੇ ਹੱਕਦਾਰ ਬਣ ਜਾਣਾ ਮਿੱਤਰੋ। ਨਹੀਂ ਥੋੜੇ ਬਹੁਤੇ ਬਾਹਰ ਵੀ ਨਿਕਲ ਸਕਦੇ ਆ, ਪਰ ਮੇਰਾ ਮਨ ਕਹਿੰਦਾ ਵੀ ਲੱਖ ਦੇ ਆਸੇ-ਪਾਸੇ ਜੇ ਤੇ ਤਿੰਨ ਗਾਈਆਂ ਆ ਜਾਣੀਆਂ ਬਈ।
ਐ ਪਤਾ ਹੀ
ਇੱਕ ਲੈਣੀ ਸੌਖੀ ਔਖੀ ਹੋਈ ਖੜੀ ਲੱਖ ਦੇ ਵਿੱਚ ਅੱਜ। ਹਾਂ, ਤੀਜੇ ਸੂਏ ਬਾਈ।
ਤੀਜੇ ਸੂਏ ਆ ਬਾਈ ਸਰਵੇ, ਆਪਾਂ ਐਵੇਂ ਨਹੀਂ ਕਹਿਣਾ ਦੂਜੇ ਆ, ਅਗਲਾ ਭੈਣ ਭਰਾ ਆਪਦਾ ਜਿਹੜਾ ਮਰਜ਼ੀ ਸਮਝ ਲਵੇ, ਠੀਕ ਹੈ ਨਾ।
ਠੀਕ ਨਹੀਂ? ਠੀਕ ਹੈ। ਹਾਂ, ਚੋਣ ਚਾਣ ਚੰਗਾ ਲੱਗਾ ਬਾਈ?
ਪੂਰਾ ਪੂਰਾ ਵਧੀਆ ਮੋਟਾ ਮੋਟਾ ਚੂਨ ਚਵਾ।
ਲਿਆ ਬਾਈ, ਲਿਆ ਬਾਈ ਥੱਲੇ ਬਾਈ।
ਹਾਂ,
ਹੂੰ ਪਾਵਰਫੁੱਲ ਆ ਥੱਲੋਂ ਵੀ ਹਨਾ।
ਪੂਰੀ ਪੂਰੀ ਵਧੀਆ ਫਸ ਜਾਂਦੀ ਹੱਥ ਨੂੰ,
ਹੂੰ ਬਾਕੀ ਆ ਚੋਣ ਵੀ ਬਹੁਤ ਚੰਗਾ ਲੱਗਾ।
ਬਹੁਤ ਬਹੁਤ ਮੋਟਾ ਮੋਟਾ ਚੂਨ ਲੱਗਾ।
ਹੂੰ
ਕ੍ਰੋਸ ਅੰਗ ਚ ਪੈਂਦੀ ਯਾਰ, ਨਾਲੇ ਇਹਦਾ ਮਈਆਂ ਵਰਗਾ ਦੁੱਧ ਹੋਣਾ।
ਨਾ ਸਹੀ ਹੈ ਬਾਈ, ਚੰਗੀ ਆ।
ਹਾਂ,
ਲੈ ਬਾਈ, ਚੌਂਤੀ ਹਜ਼ਾਰ ਦੇ ਵਿੱਚ ਹੀ ਇਹ ਵੀ।
ਚੌਂਤੀ ਹਜ਼ਾਰ ਚ ਸੌ ਕਿਲੋਮੀਟਰ ਫ੍ਰੀ।
ਠੀਕ ਆ, ਤੇ ਦੁੱਧ ਵੀ ਤੇ ਬੱਚਾ ਇਹਦੇ ਮਗਰ।
ਵੱਛਾ ਵੱਛਾ ਮੰਗ ਇਹਨੂੰ ਬਾਈ ਅੱਜ ਪੰਜਵਾਂ ਦੇਣਾ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਠੀਕ ਆ ਬਾਈ, ਓਕੇ। ਲੈ ਮਾੜੇ ਪਿਛਾਂ ਨੂੰ ਕਰ, ਬੱਚਾ ਨਾ ਚੁੰਗ ਜੇ ਕਿਤੇ ਨੂੰ।
ਹਾਂ,
ਠੀਕ ਆ ਬਾਈ, ਨੰਬਰ ਜਗਦੀਪ ਬਾਈ ਕਿੰਨਾ ਆ ਗਿਆ?
ਨੰਬਰ ਬਾਈ ਆਪਣਾ ਹੈਗਾ ਚੁਰਾਸੀ ਤਿੰਨ
ਚੁਰਾਸੀ ਤਿੰਨ,
ਚੁਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਚੁਰਾਸੀ ਛੇ ਸੌ ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ।
ਹਾਂ ਇੱਕ ਵਾਰੀ ਹੋਰ ਬੋਲ ਦੇ। ਹਾਂਜੀ, ਠੀਕ ਹੈ ਬਾਈ, ਬੱਚਾ ਚੁੰਗੀ ਯਾਰ, ਨੰਬਰ ਸਕਰੀਨ ਤੇ।
ਕੋਈ ਨਹੀਂ, ਉਹ ਬੰਦ ਨੇ।